ਮੇਰਾ ਨਾਮ ਅਵਿਨਾਸ਼ ਮਹਿਰਾ।
ਹਾਂਜੀ, ਕੀ ਗੱਲਬਾਤ ਹੋਈ ਤੁਸੀਂ ਅੱਜ ਦੀ ਸਾਈਬਰ ਕ੍ਰਾਈਮ ਥਾਣੇ 'ਚ ਆਏ ਹੋ?
ਮੇਰੇ ਕੋਲ ਨਾ ਮਤਲਬ ਕਿ ਕੋਈ ਤਿੰਨ ਚਾਰ ਮਹੀਨੇ ਹੋ ਗਏ ਨੇ ਤੇ ਮੇਰੇ ਨਾਲ ਇੱਕ ਫਰਾਡ ਹੋ ਗਿਆ ਸੀ।
ਹੂੰ ਹੂੰ
ਉਸ ਫਰਾਡ ਦੇ ਵਿੱਚ ਮੇਰਾ ਕੋਈ ਪੌਣੇ ਕੁ ਦੋ ਲੱਖ ਰੁਪਈਆ ਚਲਾ ਗਿਆ, ਜਿਹਦੀ ਮੈਂ ਥਾਣੇ ਦੇ ਵਿੱਚ ਉਹਦੀ ਪੂਰੀ ਡਿਟੇਲ ਦੇ ਦਿੱਤੀ ਦੀ ਹੈ।
ਹੂੰ ਹੂੰ ਫਰਾਡ ਕਿਵੇਂ ਹੋਇਆ ਸੀ ਉਹ?
ਫਰਾਡ ਮੇਰੇ ਕੋਲ ਇੱਕ ਸ਼ੇਅਰ ਮਾਰਕੀਟ ਦਾ ਉਹਨੇ ਮੇਰੇ ਕੋਲ ਮੈਸੇਜ ਭੇਜਿਆ, ਉਹਦੇ ਵਿੱਚ ਉਹਨੇ ਮੈਨੂੰ ਨਾ ਚੂਨਾ ਲਾ ਗਿਆ ਉਹ।
ਹੂੰ ਹੂੰ
ਤੇ ਉਹਨੇ ਫਿਰ ਮੇਰੇ ਕੋਲ ਨਾ ਪਹਿਲੇ ਮੈਨੂੰ ਪੰਜ ਹਜ਼ਾਰ ਰੁਪਏ ਲਿਆ, ਪੰਜ ਹਜ਼ਾਰ ਲਾ ਕੇ ਫਿਰ ਮੈਨੂੰ ਚੌਦਾਂ ਚੌਦਾਂ ਸੌ ਰੁਪਇਆ ਉਹਨੇ ਵਾਪਸੀ ਕਰ ਦਿੱਤਾ ਕਿ ਤੇਰਾ ਹਰ ਸ਼ਨੀਵਾਰ ਤੁਹਾਡੀ ਪੇਮੈਂਟ ਜਿਹੜੀ ਹੈ ਨਾ ਵਾਪਸੀ ਆ ਜਾਇਆ ਕਰੇਗੀ।
ਹੂੰ ਹੂੰ ਹੂੰ
ਉਹ ਇੱਕ ਸ਼ਨੀਵਾਰ ਤੇ ਮੈਨੂੰ ਚੌਦਾਂ ਸੌ ਰੁਪਇਆ ਆ ਗਿਆ, ਉਸ ਤੋਂ ਬਾਅਦ ਮੈਨੂੰ ਕੋਈ ਪੈਸਾ ਨਹੀਂ ਆਇਆ। ਪੈਸੇ ਮੇਰੇ ਕੋਲ ਪਵਾਉਂਦੇ ਗਏ ਕਿ ਇੰਨੇ ਪੈਸੇ ਪਾਓ, ਇੰਨੇ ਪੈਸੇ ਪਾਓ, ਕਰਦੇ ਕਰਦੇ ਕੋਈ ਇੱਕ ਲੱਖ ਰੁਪਇਆ ਉਹਨਾਂ ਮੈਨੂੰ ਜਿਤਾਤਾ। ਜਿਤਾ ਕੇ ਫਿਰ ਉਹਦੇ ਬਾਅਦ ਦੇ ਵਿੱਚ ਉਹਨਾਂ ਨੇ ਮੇਰਾ ਐਮ ਆਰ ਐਫ ਦੇ ਵਿੱਚ ਸ਼ੇਅਰ ਮਾਰਕੀਟ 'ਚ ਹਜ਼ਾਰ ਸ਼ੇਅਰ ਚੁੱਕ ਲਿਆ ਉਹਨਾਂ ਨੇ। ਉੱਥੇ ਆ ਕੇ ਮੈਨੂੰ ਉਹਨਾਂ ਨੇ ਦਬਾ ਲਿਆ। ਉਹਦੇ ਬਾਅਦ ਕਦੀ ਮੈਨੂੰ ਦਾਅਵਾ ਕਰ ਰਹੇ ਸੀ ਕਿ ਤੇਰੇ 'ਤੇ ਅਸੀਂ ਕੰਪਨੀ ਸਾਡੀ ਤੇਰੇ 'ਤੇ ਕੇਸ ਕਰ ਦੇਗੀ, ਦਸ ਲੱਖ ਰੁਪਏ ਦਾ ਤੇਰੇ 'ਤੇ ਹਰਜਾਨਾ ਹੋਈ ਨਾ, ਇਸ ਵਾਸਤੇ ਤੂੰ ਮਤਲਬ ਕਿ ਸਾਨੂੰ ਦੇ। ਫਿਰ ਮੈਂ ਪੈਸੇ ਬੰਦ ਕਰ ਦਿੱਤੇ ਪਾਣੇ। ਉਹਦੇ ਬਾਅਦ ਫਿਰ ਮੈਂ ਕ੍ਰਾਈਮ ਬ੍ਰਾਂਚ ਕੋਲ ਗਿਆ, ਉਹਨਾਂ ਨੂੰ ਕਿਹਾ ਕਿ ਇੱਦਾਂ ਤਾਂ ਮੇਰੇ ਨਾਲ ਫਰਾਡ ਹੋ ਗਿਆ, ਇਹ ਜਨਵਰੀ ਮਹੀਨੇ ਦੀ ਗੱਲ ਹੈ ਅਤੇ ਅੱਜ ਤੱਕ ਮੇਰਾ ਕੋਈ ਫੈਸਲਾ ਨਹੀਂ ਹੋਇਆ।
ਹੂੰ ਜਨਵਰੀ ਦੀ ਕਿਹੜੀ ਤਰੀਕ ਨੂੰ ਤੁਸੀਂ ਦਰਖਾਸਤ ਦਿੱਤੀ ਇੱਥੇ?
ਇਹ ਚੌਵੀ ਨੂੰ, ਚੌਵੀ ਜਨਵਰੀ ਦੀ।
ਹਾਂ, ਤੇ ਕੀ ਕਹਿੰਦੇ ਆ ਕਿ ਡਿਪਾਰਟਮੈਂਟ?
ਇਹ ਸਾਰਾ ਪੈਸਾ ਕਿੰਨੀ ਕਿਸ਼ਤਾਂ 'ਚ ਗਿਆ ਤੁਹਾਡਾ?
ਇਹ ਕੋਈ ਕਮ ਸੇ ਕਮ ਪੰਜ ਛੇ ਕਿਸ਼ਤਾਂ 'ਚ ਗਿਆ ਦਾ।
ਤੇ ਕੀ ਡਿਪਾਰਟਮੈਂਟ ਦੇ ਅਧਿਕਾਰੀ ਕੀ ਕਹਿੰਦੇ ਹੈਗੇ?
ਡਿਪਾਰਟਮੈਂਟ ਦੇ ਅਧਿਕਾਰੀ ਕਹਿੰਦੇ ਆ ਕਿ ਉਸ ਅਕਾਊਂਟ ਦੇ ਵਿੱਚ ਇਸ ਵੇਲੇ ਦੋ ਰੁਪਏ ਹੈ, ਇਹ ਹੁਣ ਕੁਛ ਨਹੀਂ ਹੋ ਸਕਦਾ।
ਕੀ ਮੰਗ ਕਰਦੇ ਤੁਸੀਂ?
ਮੈਂ ਮੰਗ ਕਰਨਾ ਕਿ ਮੇਰੇ ਨਾਲ ਇਨਸਾਫ ਹੋਵੇ, ਜਿਹੜਾ ਮੇਰਾ ਪੈਸਾ ਗਿਆ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।